ਬੱਚੇ ਨਾਲ ਤਾਂ ਕਰਨਾ ਨਹੀਂ ਚਾਹੀਦਾ। 5-6 ਸਾਲ ਦਾ ਬੱਚਾ, ਉਹਨੂੰ ਕੀ ਪਤਾ ਵਾ? ਉਹਦੇ ਤੁਸੀਂ ਬੱਚਾ ਖੇਡਦਾ ਵਾ, ਖੇਡਣ ਦਿਓ ਬੱਚੇ ਨੂੰ ਜਿੱਦਾਂ ਵੀ ਹੈ। ਤੁਸੀਂ ਉਹਦੇ ਸਿਰ ਤੇ ਬਾਲਟੀ ਮਾਰੀ ਚੱਕ ਕੇ, ਉਹਦੇ ਨੱਕ ਚੋਂ ਮੈਂ ਦੇਖਦਾ ਪਿਆ ਕਿੰਨਾ ਬਲੱਡ ਆ ਰਿਹਾ ਬੱਚੇ ਦੇ, ਨੱਕ ਥੱਲੇ ਝਰੀਟ ਪਈ ਹੋਈ ਹੈ ਬੱਚੇ ਦੇ। ਬਹੁਤ ਮੰਦਭਾਗੀ ਘਟਨਾ ਹੋਈ।
ਮਤਲਬ ਬੱਚੇ ਖੇਡਦੇ ਪਏ ਸੀ, ਉਹ ਖੇਡਦੇ ਖੇਡਦੇ ਉਹਨਾਂ ਨੂੰ ਕੁਝ ਕਿਹਾ ਵੀ ਨਹੀਂ, ਕੋਈ ਗੱਲ ਨਹੀਂ ਕੀਤੀ ਨਾ। ਉਹ ਕਹਿੰਦੇ ਤੁਸੀਂ ਇੱਥੇ ਨਾ ਖੇਲੋ, ਐ ਤੁਸੀਂ ਅੰਦਰ ਜਾਓ। ਮੈਂ ਕਿਹਾ ਹੁਣ ਬੱਚੇ ਖੇਡਦੇ ਪਏ, ਉਹ ਖੇਡਦੇ ਖੇਡਦੇ ਉਹਨਾਂ ਨੇ ਕਿਤੇ ਉਹਨੇ ਬੱਚੇ ਅੰਦਰ ਨਹੀਂ ਗਏ, ਉਹਨੇ ਕੂੜੇ ਦੀ ਬਾਲਟੀ ਚੱਕ ਕੇ ਨਾ ਨੱਕ ਤੇ ਮਾਰਤੀ ਸਿੱਧਾ ਤੇ ਇਹਨਾਂ ਬਲੱਡਿੰਗ ਆ ਗਿਆ ਤੇ ਦੇਖੋ ਨਿਸ਼ਾਨ ਕਿੰਨਾ ਪੈ ਗਿਆ ਹੈਗਾ ਵਾ।
ਵੀ ਹੁਣ ਬੱਚੇ ਗਲੀਆਂ ਦੇ ਵਿੱਚ ਨਾ ਖੇਡਣਗੇ ਤੇ ਕਿੱਥੇ ਖੇਡਣਗੇ? ਘਰ ਉੱਥੇ ਆ ਜੀ। ਹੁਣ ਬੱਚੇ ਗਲੀ ਦੇ ਬਾਹਰ ਖੇਡ ਰਹੇ ਸੀਗੇ। ਹੁਣ ਰੱਬ ਜਾਣੇ ਉਹਨਾਂ ਨੂੰ ਕੀ ਤਕਲੀਫ ਹੋਈ ਹੈ, ਉਹਨਾਂ ਨੇ ਚੱਕ ਕੇ ਬਾਲਟੀ ਕੁੜੀ ਦੇ ਮਾਰਤੀ ਜੀ।
Ludhiana ਦੇ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੇ ਇਸਲਾਮਗੰਜ ਦੇ ਵਿੱਚ ਛੋਟੇ ਜੀ ਗੱਲ ਨੂੰ ਲੈ ਕੇ ਇੱਕ ਵਿਵਾਦ ਹੋ ਜਾਂਦਾ, ਜਿਹਦੇ ਵਿੱਚ ਬੱਚੀ ਦੇ ਜਿਹੜੇ ਕੂੜੇ ਦੀ ਬਾਲਟੀ ਮਾਰ ਦਿੱਤੀ ਜਾਂਦੀ ਹੈ। Ludhiana ਦੇ ਸਿਵਲ ਹਸਪਤਾਲ ਮੌਜੂਦ ਆ, ਪਰਿਵਾਰ ਮੌਜੂਦ ਆ। ਬੱਚੀ ਨਹੀਂ ਦਿਖਾਵਾਂਗੇ ਆਪਾਂ, ਬੱਚੀ ਵੀ ਸਾਡੇ ਨਾਲ ਮੌਜੂਦ ਹੈ, ਲੇਕਿਨ ਉਹਦੇ ਪਾਪਾ ਮੌਜੂਦ ਹੈ। ਗੱਲਬਾਤ ਕਰਦੇ ਆ। ਕੀ ਨਾਮ ਹੈ?
ਸਰ, ਮੇਰਾ ਨਾਮ ਸੂਰਜ ਕੁਮਾਰ ਹੈ।
ਸੁਰੇਸ਼, ਕਿੰਨੇ ਸਾਲ ਦੀ ਬੱਚੀ ਹੈ?
ਸਰ, ਇਹ 6 ਸਾਲ ਦੀ ਕੁੜੀ ਆ।
ਕੀ ਹੋਇਆ ਕੀ ਸੀਗਾ?
ਹੋਇਆ ਕੁਛ ਨਹੀਂ ਸਰ, ਇਹ ਗਲੀ 'ਚ ਮੇਰੇ ਖੇਡਦੇ ਪਏ ਸੀ ਬੱਚੇ, ਬੱਚੇ ਖੇਡਦੇ ਪਏ ਸੀ ਤੋ ਮੈਂ ਸਾਡੇ ਘਰ ਦੇ ਸਾਹਮਣੇ ਰਹਿੰਦਾ ਹੈਗਾ ਵਾ ਹੀਰਾ ਸਿੰਘ ਜਿਹਦਾ ਨਾਂ ਹੈਗਾ ਵਾ, ਤੇ ਉਹ ਮਤਲਬ ਬੱਚੇ ਖੇਡਦੇ ਪਏ ਸੀ, ਉਹ ਖੇਡਦੇ ਖੇਡਦੇ ਉਹਨਾਂ ਨੂੰ ਕੁਛ ਕਿਹਾ ਵੀ ਨਹੀਂ, ਕੋਈ ਗੱਲ ਨਹੀਂ ਕੀਤੀ ਨਾ। ਉਹ ਕਹਿੰਦੇ ਤੁਸੀਂ ਇੱਥੇ ਨਾ ਖੇਲੋ, ਐ ਤੁਸੀਂ ਅੰਦਰ ਜਾਓ। ਮੈਂ ਕਿਹਾ ਹੁਣ ਬੱਚੇ ਖੇਡਦੇ ਪਏ, ਉਹ ਖੇਡਦੇ ਖੇਡਦੇ ਉਹਨਾਂ ਨੇ ਕਿਤੇ ਉਹਨੇ ਬੱਚੇ ਅੰਦਰ ਨਹੀਂ ਗਏ, ਉਹਨੇ ਕੂੜੇ ਦੀ ਬਾਲਟੀ ਚੱਕ ਕੇ ਨਾ ਨੱਕ ਤੇ ਮਾਰਤੀ ਸਿੱਧਾ ਤੇ ਇਹਨਾਂ ਬਲੱਡਿੰਗ ਆ ਗਿਆ ਤੇ ਦੇਖੋ ਨਿਸ਼ਾਨ ਕਿੰਨਾ ਪੈ ਗਿਆ ਹੈਗਾ ਵਾ।
ਤੇ ਉਸ ਤੋਂ ਬਾਅਦ?
ਉਸ ਤੋਂ ਬਾਅਦ ਉਹ ਮਾਰ ਕੇ ਹਾਂ ਨਾਲ ਹੀ ਭੱਜ ਗਿਆ। ਉਹਦੇ ਮਾਪਿਓ ਨੂੰ ਜਦੋਂ ਕਿਹਾ, ਮੇਰੀ ਮਿਸੀ ਨੇ ਕਹਿਣਾ ਲੱਗਾ, ਉਹਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀ ਉਹਨੇ। ਹਾਂ, ਗਾਲਾਂ ਕੱਢ ਕੇ ਤੇ ਕਹਿੰਦਾ ਮੈਂ ਤੈਨੂੰ ਮਾਰ ਦੇਣਾ, ਤੂੰ ਭੱਜਦੀ ਜਾਂਦੀ ਨਹੀਂ ਅੰਦਰ ਗਈ ਹੈਂ, ਚੱਲ ਲੈ ਕੇ ਲੈ ਜਾਣਾ ਉਹਨੂੰ ਆਪਣੇ ਅੰਦਰ ਹੈ, ਬਾਹਰ ਖੜਾ ਕੇ ਰੱਖਿਆ ਹੋਇਆ ਵਾ।
ਮਾਰਿਆ ਕਿਸੇ ਬੱਚੀ ਦੇ?
ਕੂੜੇ ਦੀ ਬਾਲਟੀ, ਹਾਂ, ਬਾਹਰ ਬੂਹੇ ਦੇ ਕੋਲ ਕੂੜੇ ਦੀ ਜਿਹੜੀ ਬਾਲਟੀ ਪਈ ਸੀ, ਹਾਂ, ਉਹ ਚੱਕ ਕੇ ਨੇ ਮਾਰਤਾ ਵਾ।
ਤੇ ਬੱਚੀ ਤੇ ਕਿੰਨਾ ਕੁ ਖੂਨ ਆਇਆ?
ਖੂਨ ਕਾਫੀ ਹੈਗਾ ਪੂਰਾ, ਦੇਖੋ ਕੱਪੜਾ ਗਿੱਲਾ ਹੋਇਆ ਪਿਆ ਵਾ ਖੂਨ ਦੇ ਨਾਲ, ਤੇ ਦੇਖੋ ਨਿਸ਼ਾਨ ਵੀ ਕਿੰਨਾ ਪੈ ਚੁੱਕਿਆ ਪੂਰਾ।
ਤੇ Ludhiana ਸਿਵਲ ਹਸਪਤਾਲ ਪਹੁੰਚੇ ਹੋ, ਮੈਡੀਕਲ ਕਰਾ ਲਿਆ?
ਹਾਂਜੀ, ਮੈਡੀਕਲ ਕਰਾ ਲਿਆ ਸਰ।
ਉਸ ਤੋਂ ਬਾਅਦ ਕੀ ਸੋਕ ਕਹਿੰਦੇ ਹੋ?
ਮੈਂ ਹੁਣ ਉਸ ਤੋਂ ਬਾਅਦ ਮੈਂ ਪਰਚਾ ਕਰਾਉਣਾ ਸਰ ਜੀ ਇਹਦੇ ਨਾਂ ਤੇ, ਤਾਂ ਪਰਚਾ ਕਰਾਉਣਾ, ਨਾਲ ਉਹਨੂੰ ਮੈਂ ਚੁਕਾਉਣਾ, ਅੰਦਰ ਭੇਜੋ, ਲਿਆ ਕੇ ਦੇਖੋ ਕੀ ਕੀ ਕਰਦੇ ਨੇ ਉਹਨੂੰ।
ਲੇਕਿਨ ਲੁਧਿਆਣੇ ਵੀ ਦੂਜੀ ਪਾਰਟੀ ਆਈ, ਸਿਵਲ ਹਸਪਤਾਲ ਪਾਰਟੀ ਆਈ ਸੀ ਦੂਜੀ?
ਹਾਂਜੀ, ਉਹ ਆਏ ਸੋ ਕਹਿੰਦੇ ਨਾ ਮੈਨੂੰ ਲੈ ਚਲੋ, ਮੈਂ ਮੈਡੀਕਲ ਮੈਂ ਦਵਾਈ ਦਵਾ ਦੇਣਾ ਕਹਾਂ, ਖਰਚਾ ਦੇ ਦੇਣਾ ਮੇਰੇ ਕੋਲ। ਮੈਂ ਕਿਹਾ ਖਰਚਾ ਕੀ ਕਰਨਾ, ਤੁਸੀਂ ਮੇਰੇ ਕੋਲ ਪਹਿਲੇ ਲੈ ਲਓ ਖਰਚਾ, ਮੈਂ ਦੇਣਾ ਵਾ। ਤੁਹਾਡੀ ਬੱਚੀ ਵੀ ਹੈ ਕਿ ਮੈਂ ਤੁਹਾਡੀ ਜੋ ਬੱਚੀ ਮਾਰਦਾ, ਤੁਸੀਂ ਕੀ ਕਰੋਗੇ ਉਦੋਂ?
ਕੋਈ ਇਹਦੀ ਸੀਸੀਟੀਵੀ ਫੁਟੇਜ ਹੈਗੀ ਹੈ?
ਨਹੀਂ ਸਰ, ਫੋਟੋ ਤੇ ਨਹੀਂ ਹੈ ਕਿਉਂਕਿ ਮੈਂ ਹੈ ਹੀ ਨਹੀਂ ਸੀ, ਮੈਂ ਤਾਂ ਕੰਮ ਤੇ ਬਾਹਰ ਹੈਗਾ ਸੀ।
ਤੁਸੀਂ ਰਿਸ਼ਤੇਦਾਰ ਹੋ?
ਹਾਂਜੀ, ਮੇਰਾ ਬ੍ਰਦਰ।
ਮੈਂ ਉਹਨਾਂ ਦਾ ਬ੍ਰਦਰ ਹਾਂ ਜੀ।
ਇੱਕ ਬੱਚਿਆਂ ਨੂੰ ਵੀ ਹੁਣ ਕੁੱਟਮਾਰ ਕਰਨ ਲੱਗੇ ਲੋਕ।
ਭਾਜੀ ਦੇਖੋ, ਅੱਜ ਕੱਲ੍ਹ ਦੁਨੀਆ ਨਾ ਪਤਾ ਨਹੀਂ ਕੀ ਹੋ ਗਿਆ ਵਾ, ਕੁਝ ਸਮਝ ਹੀ ਨਹੀਂ ਆਉਂਦਾ ਹੈਗਾ ਆ। ਵੀ ਹੁਣ ਬੱਚੇ ਗਲੀਆਂ ਦੇ ਵਿੱਚ ਨਾ ਖੇਡਣਗੇ ਤੇ ਕਿੱਥੇ ਖੇਡਣਗੇ? ਘਰ ਉੱਥੇ ਆ ਜੀ। ਹੁਣ ਬੱਚੇ ਗਲੀ ਦੇ ਬਾਹਰ ਖੇਡ ਰਹੇ ਸੀਗੇ। ਹੁਣ ਰੱਬ ਜਾਣੇ ਉਹਨਾਂ ਨੂੰ ਕੀ ਤਕਲੀਫ ਹੋਈ ਹੈ, ਉਹਨਾਂ ਨੇ ਚੱਕ ਕੇ ਬਾਲਟੀ ਕੁੜੀ ਦੇ ਮਾਰਤੀ ਜੀ। ਬਲੀਡਿੰਗ ਬਹੁਤ ਜ਼ਿਆਦਾ ਆਈ ਆ, ਸਾਰਾ ਫਰਸ਼ ਸਾਡਾ ਖੂਨ ਨਾਲ ਉੱਥੇ ਲਤਪਤ ਹੋ ਗਿਆ ਵਾ। ਤੇ ਅਸੀਂ ਦੋਨੋਂ ਜਣੇ ਕੰਮ ਤੇ ਸੀਗੇ ਜੀ, ਬਾਹਰ ਕਿਤੇ ਪ੍ਰੋਗਰਾਮ ਲਾਣ ਗਏ ਹੋਏ ਸੀਗੇ ਤੇ ਸਾਨੂੰ ਫੋਨ ਆਇਆ, ਅਸੀਂ ਐਮਰਜੈਂਸੀ ਉੱਥੋਂ ਭੱਜ ਕੇ ਆਏ, ਦੇਖਿਆ ਕੁੜੀ ਦਾ ਹਾਲ ਬਹੁਤ ਬੁਰਾ ਹੈਗਾ ਆ। ਤੇ ਹੁਣ ਆਪਾਂ ਸਿਵਲ ਹਸਪੀਟਲ 'ਚ ਆਏ ਆ ਸਰ ਜੀ, ਪਰਚਾ
ਕੰਪਲੇਂਟ ਕਰਾਣੀ ਹੈ ਥਾਣੇ?
ਹਾਂਜੀ ਸਰ, ਕੰਪਲੀਟ ਕਰਾਉਣੀ ਹੈਗੀ ਆ।
ਕਿਸ ਤਰ੍ਹਾਂ ਦੇਖੋਗੇ ਯਾਰ ਬਾਈ, ਛੋਟੀ ਜਿਹੀ ਖੇਡ ਪਿੱਛੇ ਬੱਚੇ ਦਾ ਮੂੰਹ ਹੀ ਪਾੜ ਦਿੱਤਾ।
ਬਹੁਤ ਵੱਡੀ ਗਲਤੀ ਕੀਤੀ ਉਹਨਾਂ ਨੇ ਜੀ, ਬਹੁਤ ਵੱਡੀ ਇਹ ਬੱਚੇ ਨਾਲ ਤਾਂ ਕਰਨਾ ਨਹੀਂ ਚਾਹੀਦਾ। 5-6 ਸਾਲ ਦਾ ਬੱਚਾ, ਉਹਨੂੰ ਕੀ ਪਤਾ ਵਾ? ਉਹਦੇ ਤੁਸੀਂ ਬੱਚਾ ਖੇਡਦਾ ਵਾ, ਖੇਡਣ ਦਿਓ ਬੱਚੇ ਨੂੰ ਜਿੱਦਾਂ ਵੀ ਹੈ।
ਹੂੰ
ਤੁਸੀਂ ਉਹਦੇ ਸਿਰ ਤੇ ਬਾਲਟੀ ਮਾਰੀ ਚੱਕ ਕੇ, ਉਹਦੇ ਨੱਕ ਚੋਂ ਮੈਂ ਦੇਖਦਾ ਪਿਆ ਕਿੰਨਾ ਬਲੱਡ ਆ ਰਿਹਾ ਬੱਚੇ ਦੇ, ਨਾਗਰ ਥੱਲੇ ਝਰੀਟ ਪਈ ਹੋਈ ਹੈ ਬੱਚੇ ਦੇ।
ਹੂੰ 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 ਹੂੰ
ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ ਇਹ ਬੱਚੇ ਨਾਲ ਤਾਂ।
ਬਿਲਕੁਲ, ਇਸਲਾਮਗੰਜ ਦੀ ਘਟਨਾ ਹੈਗੀ ਹੈ।
ਚਲੋ।
ਮੈਂ 6 ਸਾਲ ਦੀ ਬੱਚੀ ਹੈ ਜੋ ਦਿਖਾ ਨਹੀਂ ਸਕਦਾ, ਆ ਕੋਲ ਖੜੀ ਹੋਈ ਹੈ, ਲੇਕਿਨ ਬੱਚੀ ਦੇ ਬਾਲਟੀ ਮਾਰਨ ਨਾਲ ਜੋ ਨੱਕ ਦੇ ਨੀਚੇ ਲਿਪਸ ਹੁੰਦੇ ਆ, ਉੱਥੋਂ ਦੀ ਪੂਰਾ ਬੁੱਲ ਫਾੜ ਗਿਆ ਸੀਗਾ ਤੇ ਖੂਨ ਆਉਣਾ ਸ਼ੁਰੂ ਹੋ ਗਿਆ। ਸਿਵਲ ਹਸਪਤਾਲ ਲਿਆਏ ਨੇ, ਉਪਚਾਰ ਕਰਾਇਆ ਗਿਆ ਬੱਚੀ ਦਾ, ਥਾਣੇ ਦਰਖਾਸਤ ਦਿੱਤੀ। ਹੁਣ ਦੇਖਦੇ ਹਾਂ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live। Mandeep ਜੀ, ਹਾਂ, ਡਿਵੀਜ਼ਨ ਨੰਬਰ 2 ਤੋਂ।
ਹਾਂਜੀ ਹਾਂਜੀ।
ਵਿਸ਼ਾਲ ਕਪੂਰ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ। ਠੀਕ ਹੋ ਭਾਜੀ?
ਹਾਂਜੀ ਹਾਂਜੀ ਵੀਰ ਜੀ, ਠੀਕ ਹੈ।
ਭਾਜੀ, ਇੱਕ ਤੁਹਾਡੇ ਕੋਲ ਦਰਖਾਸਤ ਆਈ ਹੋਣੀ ਹੈ, ਬੱਚੀ ਦੇ ਬਾਲਟੀ ਬੁਲਟੀ ਮਾਰੀ ਹੋਣੀ ਖੇਲਦੇ ਹੋਏ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕੀ ਮਾਮਲਾ ਕੀ ਸੀਗਾ ਭਾਜੀ?
ਉਹ ਅਸਲ ਦੇ ਵਿੱਚ ਨਾ ਰਾਤ ਦੀ ਨਾ ਮੈਂ ਛੋਟੀ ਜਿਹੀ ਬੱਚੀ ਸੀ ਇੱਕ,
ਹਾਂਜੀ।
ਮੇਰਾ ਹੋਣੀ ਆ ਕੋਈ 6 ਸਾਲ ਦੀ।
ਜੀ ਸਰ।
ਤੇ ਉਹ ਆਪਣੇ ਗੁਆਂਢੀ ਗਲੀ ਦੇ ਵਿੱਚ ਹੀ ਸੀ।
ਅੱਛਾ ਜੀ।
ਤੇ ਉਹ ਪਤਾ ਨਹੀਂ ਕਿਤੇ ਲੜ ਲੁੜ ਪਏ ਹੋਣੇ ਤੇ ਪਤਾ ਨਹੀਂ ਬੱਚੀ ਨੇ ਮਾਰੀ ਬਾਲਟੀ ਕੇ ਪਤਾ ਨਹੀਂ ਦੂਜੇ ਮੁੰਡੇ ਨੇ ਮਾਰੀ।
ਹਾਂਜੀ।
ਤੇ ਉਹਨਾਂ MLR ਕਟਾਈ ਆ ਤੇ ਉਸ ਤੋਂ ਬਾਅਦ ਜਿਹੜੀ ਦੂਜੀ ਪਾਰਟੀ ਜਿਹੜੇ ਲੜੇ ਸੀ ਆਪਸ ਵਿੱਚ, ਤੇ ਉਹਨਾਂ ਨੇ ਵੀ ਮੈਡੀਕਲ ਕਰਵਾਇਆ ਸੀ।
ਹਾਂਜੀ। ਅੱਛਾ ਜੀ।
ਤੇ ਉਹ ਵੀ ਦਰਖਾਸਤ ਦੋਨੋਂ ਦੇ ਕੇ ਗਏ ਸੀ।
ਕੋਈ ਇਹ ਤੇ FIR ਹੋਈ ਸਰ ਅਜੇ ਕੁਛ?
ਨਹੀਂ ਨਹੀਂ, ਅਜੇ FIR ਨਹੀਂ ਹੋਈ। ਮੈਂ ਨਾ ਸਵੇਰੇ ਮੈਂ ਫੋਨ ਕੀਤਾ ਸੀ ਇੱਕ ਪਾਰਟੀ ਨੂੰ, ਤੇ ਉਹ ਨਾ ਕਹਿੰਦੇ ਉਹਨਾਂ ਨੂੰ ਕੱਲ੍ਹ ਦਾ ਟਾਈਮ ਦਿੱਤਾ ਵਾ ਆਪਾਂ।
ਜੀ ਸਰ। ਜੀ ਸਰ। ਜੀ ਸਰ।
ਹਾਂਜੀ ਹਾਂਜੀ।
ਕਿਉਂਕਿ
ਤੇ ਕੱਲ੍ਹ ਨੂੰ ਬੁਲਾ ਕੇ ਫਿਰ ਆਪਾਂ ਦੇਖ ਲੈਂਦੇ ਹਾਂ ਜਿੱਦਾਂ ਵੀ ਹੋਇਆ।
ਚਲੋ, ਬਹੁਤ ਬਹੁਤ ਸ਼ੁਕਰੀਆ।